ਇਨਸਪੈਕਟਰ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਨਵਾਂ ਮੋੜ ਆ ਗਿਆ ਜਿਵੇਂ ਕਿ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਗੋਲੀ ਚਲਾਈ ਸੀ ਜਿਹੜੇ ਇਨਸਪੈਕਟਰ ਦੀ ਮੌਤ ਹੋ ਚੁੱਕੀ ਆ ਤਾਂ ਸੰਸਕਾਰ ਵੀ ਹੋ ਚੁੱਕਿਆ ਪਰ ਇੱਕ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ ਯਾਨੀ ਪੰਜਾਬ ਦੇ ਵਿੱਚ ਇੱਕ ਇਨਸਪੈਕਟਰ ਮਾਰਿਆ ਜਾਂਦਾ ਇੱਕ ਇਨਸਪੈਕਟਰ ਮਾਰਿਆ ਜਾਂਦਾ ਜਿਹੜਾ ਕਿ ਲੜਾਈ ਨੂੰ ਰੋਕਣ ਦੇ ਲਈ ਪਹੁੰਚਿਆ ਸੀ ਔਰ ਬਾਅਦ ਦੇ ਵਿੱਚ ਡੀਐਸਪੀ ਸੋਨੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਉੱਠੇ ਕਿ ਭਾਈ ਸੋਨੀ ਡੀਐਸਪੀ ਉੱਥੇ ਮੌਜੂਦ ਸੀ ਬਹੁਤ ਸਾਰੀ ਪੁਲਿਸ ਹੋਰ ਵੀ ਮੌਜੂਦ ਸੀ ਔਰ ਸੋਨੀ ਦਾ ਗੋ ਕਹਿਣਾ ਸੀ ਡੀਐਸਪੀ ਸਾਹਿਬ ਦਾ ਕਿ ਮੇਰੇ ਨਾਲ ਸਿਰਫ 12 ਕ ਬੰਦੇ ਮੌਜੂਦ ਸੀ ਤੇ ਅੱਗੋਂ ਜਿਹੜੇ ਸਰਪੰਚ ਦੇ ਬੁਲਾਏ ਹੋਏ ਬੰਦੇ ਸੀ ਲੜਾਈ ਕਰਨ ਵਾਸਤੇ ਉਹ 150 ਦੇ ਲਗਭਗ ਜਾਨੀ ਮੌਜੂਦ ਸੀ ਔਰ ਹੁਣ ਜਿਹੜਾ ਬਿਆਨ ਇਹ ਜਿਹੜਾ ਸਰਪੰਚ ਦਾ ਭਰਾਗਾ ਉਹਨਾਂ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ ਕਿ ਬਹੁਤ ਵੱਡਾ ਖੁਲਾਸਾ ਕਿ ਜਿਵੇਂ ਪੰਜਾਬ ਭਰ ਦੇ ਲੋਕਾਂ ਨੇ ਡੀਐਸਪੀ ਸਾਹਿਬ ਨੂੰ ਵੀ ਬਹੁਤ ਵੱਡੀਆਂ-ਵੱਡੀਆਂ ਇਲਾਨਤਾ ਪਾਈਆਂ ਸਰਕਾਰ ਨੂੰ ਵੀ ਪਾਈਆਂ ਔਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਬਹੁਤ ਵੱਡੇ ਸਵਾਲ ਉੱਠੇ ਕਿ ਤੁਹਾਡੇ ਸਾਹਮਣੇ ਇੱਕ ਐਸਚੂ ਮਾਰ ਦਿੱਤਾ ਗਿਆ ਤੁਹਾਡੇ ਸਾਹਮਣੇ ਇੱਕ ਗੋਲੀ ਚੱਲ ਗਈ ਹੈ ਤਾਂ ਤੁਸੀਂ ਉੱਥੇ ਮੌਜੂਦ ਸੀ ਤੁਸੀਂ ਉੱਥੇ ਉਹਨਾਂ ਨੂੰ ਕੰਟਰੋਲ ਕਿਉਂ ਨਹੀਂ ਕਰ पाए ਬਹੁਤ ਸਾਰੇ ਖੁਲਾਸੇ ਅਕਸਰ ਹੋਏ ਮੀਡੀਆ ਦੇ ਵਿੱਚ ਪਰ ਇਹ ਜਿਹੜਾ ਨਵਾਂ ਮੋੜ ਆ ਗਿਆ ਬੇहद ਜਿਆਦਾ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜਾ ਪਿੰਡ ਕੋਟ ਮੁਹੰਮਦ ਖਾਂ ਦੇ ਵਾਪਰੀ ਘਟਨਾ ਇਹਦੇ ਬਾਰੇ ਹੁਣ ਇਹਦਾ ਸਰਪੰਚ ਦਾ ਜਿਹੜਾ ਭਰਾ ਹੈਗਾ ਇਹ ਕੀ ਕਹਿ ਰਿਹਾ ਪੂਰੀ ਖਬਰ ਸੁਣੋ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕੇ ਇਸ ਤੋਂ ਵੀ ਅਹਿਮ ਹੈ ਸੁਣੋ ਸਰ ਮੇਰਾ ਨਾਮ ਬੁਰ ਪ੍ਰਕਾਸ਼ ਸਿੰਘ ਆ ਸਰਪੰਚ ਪਿੰਡ ਚੰਬਾ ਕੋਟ ਦਿਨ ਕੀ ਦਾ ਵੀ ਇਹਨਾਂ ਦਾ ਡਿਸਪੂਟ ਚੱਲਦਾ ਪਿਆ ਸੀ ਕਾਫੀ ਦਿਨਾਂ ਤੋਂ ਉਹਨਾਂ ਦੀ ਬਕਾਇਦਾ ਅਫેર ਵੀ ਲਾਂਚ ਕੀਤੀ ਗਈ ਆ। ਤਾਂ ਕੋਈ ਜਿਨ੍ਹਾਂ ਦੀ ਅਫਰ ਲਾਂਚ ਹੋਈ ਆ ਉਹਨਾਂ ਦੇ ਕੋਈ ਰੈਸਟ ਵਗੈਰਾ ਨਹੀਂ ਪਈ ਸੀ ਤੇ ਉਹ ਫੇਰ ਕੱਲ ਡਿਸਪੂਟ ਨਾਲ ਦਾ ਸਟਾਰਟ ਹੋ ਗਿਆ ਤੇ ਸਰਪੰਚ ਸਾਹਿਬ ਨੇ ਆਪ ਬੁੱਧ ਫੋਨ ਲਾ ਕੇ ਅ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਇੱਥੇ ਡਿਸਪੂਟ ਜਿਹੜਾ ਵਾ ਜਾੜਾ ਵੱਧਾ ਜਾ ਰਿਹਾ ਵਾ। ਉਹ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਕਿ ਜਦੋਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪ੍ਰਸ਼ਾਸਨ ਆਇਆ ਵਾ। ਠੀਕ ਆ। ਜਦੋਂ ਪ੍ਰਸ਼ਾਸਨ ਆਇਆ ਵਾ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ ਉਹ ਆਪਣੇ ਘਰ ਬਗੈ ਦਾ ਚੌਂਕ ਦੇ ਵਿੱਚ ਖੜੇ ਸੀਗੇ ਉਹ ਜਿੱਥੇ ਡਿਸਪਿਊਟ ਹੁੰਦਾ ਆਪਾਂ ਲੜਾਈ ਹੁੰਦੀ ਵੀ ਉਹ ਹੋਰ ਜਗ੍ਹਾ ਸੀਗੀ ਜਿਹੜੀ ਇਹ ਮਲਾਜਮ ਸਾਹਿਬ ਕਹਿੰਦੇ ਆ ਵੀ ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ ਹਨਾ ਦੇਖੋ ਉਹ ਬੰਦੇ ਜਿਹੜੇ ਬੰਦੇ ਨੇ ਖੁਦ ਪ੍ਰਸ਼ਾਸਨ ਬੁਲਾਇਆ ਵਾ ਪਿੰਡ ਦਾ ਇੱਕ ਮੁਖੀ ਆ ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਰ ਰੱਖਣ ਦੀ ਠੀਕ ਆ ਜੀ ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਮੇਰੇ ਪਿੰਡ ਦਾ ਆਕੇ ਮਾਹੌਲ ਸਹੀ ਰੱਖੋ ਆਕੇ ਕੰਟਰੋਲ ਕਰੋ ਉਹ ਬੰਦਾ ਖੁਦ ਕਿਉਂ ਫੁੱਲ ਪੋਸਟ ਤੇ ਫਾਇਰ ਫਾਇਰਿੰਗ ਕਰੂਗਾ ਠੀਕ ਹੈ ਜੀ ਦੂਸਰੀ ਗੱਲ ਇੱਕ ਗੱਡੀ ਪਹਿਲਾਂ ਆਈ ਆ ਉਹਨਾਂ ਦੇ ਫਾਇਦੇ ਨਹੀਂ ਕੀਤੀ ਠੀਕ ਆ ਤੀਸਰੀ ਗੱਲ ਇਹ ਆ ਦੂਸਰੀਆਂ ਗੱਡੀਆਂ ਆਈਆਂ ਵਾਂ ਜਦੋਂ ਜਦੋਂ ਆਏ ਉਦੋਂ ਵੀ ਡਿਸਪੂਟ ਚੱਲਦਾ ਪਿਆ ਸੀਗਾ ਉਹ ਇੱਕ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ ਕਿ ਇਹਦੀ ਜਗ੍ਹਾ ਕਿੱਥੇ ਝਗੜਾ ਹੁੰਦਾ ਪਿਆ ਜਿੱਥੇ ਮਲਾਜੰਦੇ ਗੋੜੀ ਲੱਗੀ ਆ ਉਹ ਤਕਰੀਬਨ 50-60 ਮੀਟਰ ਹਟਵੀਂ ਆ ਕੜੀ ਇਹਨੇ ਕੌਣ ਆਇਆ ਗੱਡੀਆਂ ਤੇ ਮੁਲਾਜ਼ਮ ਸਾਹਿਬ ਆਏ ਸੀਗੇ ਦਿਪਤੀ ਸਾਹਿਬ ਵੀ ਆਏ ਸੀਗੇ ਬਾਚੂ ਬਾਚੂ ਆਏ ਸੀਗੇ ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਹੈ ਮੁਲਾਜ਼ਮਾਂ ਨੇ ਆ ਗਏ ਆਪਣੀ ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਢੀੜ ਨੂੰ ਖੜੇੜ ਲਈ ਇਹਨਾਂ ਤੇ ਵੀ ਤੁਸੀਂ ਪਤਾ ਨਹੀਂ ਕਿ ਦੂਸਰੀ ਪਾਰਟੀ ਨੇ ਹਮਲਾ ਕੀਤਾ ਉਹਨਾਂ ਨੇ ਕੀਤਾ ਸੀਗਾ ਉਹਨਾਂ ਦੀ ਸ਼ਟ ਲੱਗੀ ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟ੍ਰੀਟ ਕੀਤਾ ਉਹਨਾਂ ਨੂੰ ਮੈਡੀਸਿਨ ਦਵਾਈ ਪਾਣੀ ਪਲਾਇਆ ਤੁਸੀਂ ਦੇਖੋ ਸਰਪੰਚ ਸਾਹਿਬ ਦੀ ਟੀਮ ਆ ਕੁਝ ਕਰਦੀ ਪਈ ਆ ਉਹਨਾਂ ਨੇ ਹਮਲਾ ਥੋੜੀ ਕਰਨਾ ਸੀਗਾ ਠੀਕ ਆ ਜੀ ਉਸ ਤੋਂ ਬਾਅਦ ਇਹ ਤੁਸੀਂ ਦੇਖੋ ਇਹ ਪ੍ਰਸ਼ਾਸਨ ਦਾ ਇਹ ਗਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾ ਦਿੱਤੀ। ਇਹ ਗੋਲੀ ਲੱਗੀ ਫੂਸ ਤੇ ਉਹ ਘਰ ਚ ਲੱਗੀ ਜੇ ਬਾਹਰ ਗੋਲੀ ਚਲਾਉਂਦਾ। ਬਹੁਤ ਹੀ ਗੋਲੀ ਲੱਗੀ ਆ ਜਦੋਂ ਉਹਨੇ ਫਾਰੀ ਕੀਤੀ ਆ। ਤਾਂ ਦੇਖੋ ਇਹ ਜਿਹੜਾ ਸਰਪੰਚ ਦਾ ਜਿਹੜਾ ਭਰਾ ਆ ਅਮਨਦੀਪ ਸਿੰਘ ਉਹਦੇ ਘਰ ਲੱਗੀ ਆ। ਸਰਪੰਚ ਉਹ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ। ਸਰਪੰਚ ਦੇ ਦੂਸਰੀ ਜਗ੍ਹਾ ਤੇ ਸੀਗਾ। ਗੋਲੀ ਲੱਗਦੀ ਆ ਤਕਰੀਬਨ 9:30 ਦਾ ਘਟਨਾ ਆਈ। ਠੀਕ ਹੈ ਜੀ। ਦੇਖੋ 9:30 ਦੀ ਘਟਨਾ ਵਾ ਤੁਸੀਂ ਇਹ ਦੇਖੋ ਇੱਕ ਫੈਕਟ ਹੈ ਜੀ ਜੇ ਸਾਡੇ 9 ਗੋਲੀ ਲੱਗੀ ਹੋਵੇ ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮਲਾਜਮ ਦੇ ਕੋਈ ਸਰਪੰਚ ਆਉਦੇ ਘਰੇ ਸੌ ਸਕਦਾ ਉਹ ਆਪਣੇ ਘਰੇ ਸੁੱਤਾ ਫਿਰ ਮਲਾਜਮਾਂ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੀ ਉਹਨੇ ਗੋਲੀ ਲਾਈ ਦੇ ਜੇ ਗੋਲੀ ਚਲਾਈ ਤੇ 4:30 ਵਜੇ ਆ ਕੇ ਬਕਾਇਦ ਉਹਦੇ ਸੀਸੀਟੀਵੀ ਤੋੜ ਕੇ ਫਿਰ ਜਾ ਕੇ ਉਹਦੇ ਅਰੈਸਟ ਕੀਤੀ ਜੇ ਸਹੀ ਸੀਗਾ ਮਲਾਜਮਾ ਜੇ ਬੰਦਾ ਸਾਡਾ ਗਲਤ ਉਹ ਸਰਪੰਚ ਸਾਹਿਬ ਗਲਤ ਸੀਗੇ ਠੀਕ ਹੈ ਜੀ ਫਿਰ ਨਰ ਸੀਸੀਟੀਵੀ ਤੋੜਨ ਦੀ ਕੀ ਜ਼ਰੂਰਤ ਰਹਿ ਗਈ ਮਲਾਰੀ ਮਨੇ ਅਛਾ ਜੀ ਠੀਕ ਹੈ ਜੀ ਬਾਕਾਇਦਾ 4:30 ਵਜੇ ਤੋਂ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ ਮੌਕੇ ਤੇ ਬੰਦਾ ਮੌਜੂਦ ਆ ਠੀਕ ਹੈ ਜੀ ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ ਸਵਾਲ ਬਹੁਤ ਵੱਡੇ ਨੇ ਯਾਨੀ ਇਹਨਾਂ ਦਾ ਕਹਿਣਾ ਸਿੱਧਾ-ਸਿੱਧਾ ਆ ਕੇ ਸਰਪੰਚ ਸਾਹਿਬ ਨੇ ਤਾਂ ਨਹੀਂ ਗੋਲੀ ਚਲਾਈ ਕਿਉਂਕਿ ਸਰਪੰਚ ਸਾਹਿਬ ਦੀ ਟੀਮ ਕਹਿੰਦਾ ਪਾਣੀ ਪੀਉਂਦੀ ਫਿਰਦੀ ਸੀ ਪੁਲਿਸ ਵਾਲਿਆਂ ਨੂੰ ਔਰ ਹੁਣ ਸਵਾਲ ਉੱਗਦਾ ਕਹਿੰਦੇ ਵੀ ਪੁਲਿਸ ਵਾਲੇ ਨਹੀਂ ਉਹਨਾਂ ਦੇ ਉੱਤੇ ਗੋਲੀ ਚਲਾ ਦਿੱਤੀ ਹੈ ਯਾਨੀ ਸੀਸੀਟੀਵੀ ਤੋੜੇ ਗਏ ਨੇ ਸਰਪੰਚ ਸਾਹਿਬ ਦੇ ਜਿਹੜੀ ਗੱਲ ਉੱਠੀ ਆ ਕਿ ਸਰਪੰਚ ਨੇ ਬੋਲੀ ਚਲਾ ਦਿੱਤੀ ਆ ਜਿੱਥੇ ਘਟਨਾ ਵਾਪਰੀ ਆ ਕਹਿੰਦੇ ਵੀ ਪ੍ਰਸ਼ਾਸਨ ਨੇ ਉਹ ਕੈਮਰੇ ਤੋੜ ਦਿੱਤੇ ਜਿਹੜੇ ਕੈਮਰਿਆਂ ਦੇ ਵਿੱਚ ਇੱਕ ਪੂਰੀ ਘਟਨਾ ਕੈਦ ਹੋ ਚੁੱਕੀ ਸੀ ਤਾਂ ਹੁਣ ਇੱਥੇ ਭਗਵੰਤ ਮਾਨ ਸਰਕਾਰ ਨੂੰ ਵੀ ਚਾਹੀਦਾ ਕਿ ਇੱਕ ਨੌਜਵਾਨ ਕਹਿ ਲੋ ਚਾਹੇ ਬਜ਼ੁਰਗ ਕਹਿ ਲੋ ਇੱਕ ਪੁਲਿਸ ਅਫਸਰ ਤੁਰ ਗਿਆ ਯਾਨੀ ਜਹਾਨੋਂ ਚਲੇ ਗਿਆ ਇੱਕ ਪਰਿਵਾਰ ਦਾ ਇੱਕ ਬੰਦਾ ਚਲੇ ਗਿਆ ਬਹੁਤ ਵੱਡੀ ਘਟਨਾ ਵਾਪਰੀ ਆ ਉਹ ਚਾਹੇ ਪੁਲਿਸ ਮੁਲਾਜ਼ਮ ਸੀ ਚਾਹੇ ਕੋਈ ਆਮ ਸੀ ਜੋ ਵੀ ਆ ਜੋ ਕੋਈ ਮਰਦਾ ਹੈ ਇਹਦੇ ਵਿੱਚ ਕਿਸੇ ਘਟਨਾ ਦੇ ਵਿੱਚ ਜਿਹੜਾ ਕਿ ਬਿਲਕੁਲ ਗਲਤ ਹੁੰਦਾ ਤਾਂ ਯਾਨੀ ਬਿਨਾਂ ਗੱਲ ਤੋਂ ਬੰਦਾ ਮਾਰਿਆ ਗਿਆ ਇੱਕ ਪਾਸੇ ਪ੍ਰਸ਼ਾਸਨ ਉਹਨਾਂ ਦੀ ਲੜਾਈ ਰਕਵਾਉਣ ਦੇ ਲਈ ਆਉਂਦੇ ਆ ਪੁਲਿਸ ਦੇ ਮੁਲਾਜ਼ਮ ਨੇ ਡੀਐਸਪੀ ਸਾਹਿਬ ਉੱਥੇ ਮੌਜੂਦ ਹੁੰਦੇ ਸੋਨੀ ਅਤਲ ਅਤਲ ਸੋਨੀ ਸਾਹਿਬ ਡੀਐਸਪੀ ਉੱਥੇ ਮੌਜੂਦ ਹੁੰਦੇ ਨੇ ਤਾਂ ਬਾਅਦ ਦੇ ਵਿੱਚ ਸਵਾਲ ਇਹ ਉੱਠਦੇ ਆ ਕਿ ਭਾਈ ਐਡੇ ਵੱਡੇ ਵੱਡੇ ਡੌਲੇ ਤੁਸੀਂ ਕੀ ਕਰਨੇ ਆ ਜੇਕਰ ਤੁਹਾਨੂੰ ਆਪਣੇ ਸੁਰੱਖਿਆ ਵਾਲਾਂ ਦੀ ਯਾਨੀ ਜ਼ਿੰਦਗੀ ਨਹੀਂ ਤੁਸੀਂ ਬਚਾ ਸਕਦੇ ਤਾਂ ਬਾਅਦ ਦੇ ਵਿੱਚ ਡੀਐਸਪੀ ਸਾਹਿਬ ਦਾ ਵੀ ਇੱਕ ਬਿਆਨ ਆਉਂਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗੂ ਵਾਇਰਲ ਹੋ ਜਾਂਦਾ ਉਹਨਾਂ ਨੇ ਕੀ ਕਿਹਾ ਉਹ ਭਾਵਕ ਵੀ ਹੋਏ ਕਿ ਕਹਿੰਦੇ ਮੇਰੇ ਛਾਤੀ ਦੇ ਵਿੱਚ ਗੋਲੀ ਲੱਗੀ ਹੈ ਤੇ ਮੈਂ ਕਦੇ ਨਹੀਂ ਚਾਹੁੰਦਾ ਸੀ ਕਿ ਸਾਡਾ ਕਾਂਸਟੇਬਲ ਜਾਂ ਸਾਡਾ ਕੋਈ ਇੰਸਪੈਕਟਰ ਜਾਂ ਐਸਐਚਓ ਯਾਨੀ ਮਰੇ ਤਾਂ ਉਹ ਕਹਿੰਦਾ ਵੀ ਸਾਨੂੰ ਵੀ ਬੜੀ ਵੱਡੀ ਹਮਦਰਦੀ ਹੈ ਤੇ ਬੀਤੇ ਦਿਨ ਗੌਰਵ ਯਾਦਵ ਪੰਜਾਬ ਦੇ ਡੀਜੀਪੀ ਉਹਨਾਂ ਦਾ ਸੰਸਕਾਰ ਕਰਨ ਵੀ ਪਹੁੰਚੇ ਉਹ ਸੰਸਕਾਰ ਤੇ ਪਹੁੰਚ ਕੇ ਉਹਨਾਂ ਨੇ ਦੁੱਖ ਵੀ ਜਿਤਾਇਆ ਪਰ ਇੱਕ ਡੀਐਸਪੀ ਸਾਹਿਬ ਬਣੀ ਇੱਕ ਬਹੁਤ ਵੱਡਾ ਬਿਆਨ ਆ ਗਿਆ ਚਾਹੇ ਤਾਂ ਕੋਈ ਹੋਵੇ ਸਰਪੰਚ ਚਾਹੇ ਹੋਵੇ ਕੋਈ ਐਮਐਲਏ ਚਾਹੇ ਕੋਈ ਵੀ ਹੋਵੇ ਲੀਡਰ ਵੱਡੇ ਤੋਂ ਵੱਡਾ ਹੋਵੇ ਚਾਹੇ ਜੋ ਵੀ ਹੈ ਅਸੀਂ ਉਸ ਬੰਦੇ ਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਉਣ ਦੀ ਪੂਰੀ ਯਾਨੀ ਵਾਹ ਲਾਵਾਂਗੇ ਇਹ ਡੀਐਸਪੀ ਅਤਲ ਸੋਨੀ ਦਾ ਬਿਆਨ ਹੈ ਤਾਂ ਹੁਣ ਵੇਖਣ ਵਾਲੀ ਗੱਲ ਤਾਂ ਇਹ ਆ ਜਾਂਦੀ ਹੈ ਕਿ ਅੱਜ ਤੱਕ ਕੋਈ ਵੀ ਕੜੀ ਸੋਲਜ ਦੀ ਨਜ਼ਰ ਨਹੀਂ ਆ ਰਹੀ ਪੰਜਾਬ ਦੇ ਉਹ ਲੋਕ ਕਹਿ ਰਹੇ ਨੇ ਪਿੰਡ ਦੇ ਕਹਿੰਦੇ ਸਰਪੰਚ ਨੇ ਗੋਲੀ ਨਹੀਂ ਚਲਾਈ ਕਿ ਉਹ ਸਰਪੰਚ ਨੇ ਪੁਲਿਸ ਖੁਦ ਬੁਲਾਈ ਹੈ ਤੇ ਸਰਪੰਚ ਦੀ ਟੀਮ ਪਾਣੀ ਪਿਉਣ ਦਾ ਕੰਮ ਕਰ ਰਹੀ ਹੈ ਕਹਿੰਦਾ ਵੀ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਕਹਿੰਦਾ ਚਲਾਈ ਗੋਲੀ ਉਹਨਾਂ ਨੇ ਕਿਉਂਕਿ ਉਸਨੇ ਕਿਹਾ ਵੀ ਅਤਲ ਸੋਨੀ ਡੀਐਸਪੀ ਦਾ ਬਿਆਨ ਹੈ ਕਹਿੰਦਾ 150 ਤੋਂ ਜ਼ਿਆਦਾ ਬੰਦੇ ਉਹਨਾਂ ਨੇ ਬੁਲਾਏ ਹੋਏ ਸੀ ਜਿਹੜੇ ਲੜਾਈ ਕਰਨ ਦੇ ਲਈ ਤਾਂ ਸਾਡੇ ਵਾਲੇ ਬੰਦੇ ਕਹਿੰਦਾ ਮੇਰੇ ਨਾਲ 12 ਕ ਯਾਨੀ ਪੁਲਿਸ ਮੁਲਾਜ਼ਮ ਮੌਜੂਦ ਸੀ ਜਿਆਦਾ ਨਫਰੀ ਵੀ ਨਹੀਂ ਸੀ ਤਾਂ ਹੁਣ ਇਹਨੂੰ ਕੀ ਸੱਚ ਸਮਝਿਆ ਜਾਵੇ ਕੀ ਝੂਠ ਕਿ ਕਿਹਦੀ ਤਫਤੀਸ਼ ਆ ਜਿਹੜੀ ਪੂਰੀ ਤਫਤੀਸ਼ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ ਤਾਂ ਕੈਮਰੇ ਕਿਉਂ ਬੰਨੇ ਜਾਂਦੇ ਇਹ ਵੀ ਇੱਕ ਸਵਾਲ ਹੈ ਕਿਉਂਕਿ ਉਹਨਾਂ ਦਾ ਕਹਿਣਾ ਪਿੰਡ ਵਾਲਿਆਂ ਦਾ ਕਿ ਭਾਈ ਉਹਨਾਂ ਦੇ ਜਿਹੜੇ ਕੈਮਰੇ ਦੇ ਵਿੱਚ ਕੈਦ ਹੋਈ ਹੈ ਘਟਨਾ ਉਹ ਕੈਮਰੇ ਹੀ ਬੰਨੇ ਗਏ ਨੇ ਸਵਾਲ ਬਹੁਤ ਵੱਡੇ ਨੇ بڑے ਘੇਰੇ ਦੇ ਵਿੱਚ ਪੁਲਿਸ ਵੀ ਆ ਕੇ ਖੜ ਗਈ ਹੈ ਕਿਉਂਕਿ ਸਵਾਲ ਬੜੇ ਤੇਜ਼ ਤੇ ਤਿੱਖੇ ਨੇ ਜਿਹੜੇ ਸਬੂਤ ਸੀ ਉਹ ਮਟਾਉਣ ਦੀ ਕੋਸ਼ਿਸ਼ ਆਖਰ ਕਿਉਂ ਹੋਈ ਵਜ੍ਹਾ ਕੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਸਾਹਮਣੇ ਆ ਜਾਣਾ ਕਿਉਂਕਿ ਇਨਵੈਸਟੀਗੇਸ਼ਨ ਇਸ ਤੇ ਬਹੁਤ ਸਾਰੀ ਹੋਣੀ ਹੈ ਹਲੇ ਬਹੁਤ ਸਾਰੀ ਜਾਂਚ ਹੋਣੀ ਹੈ ਤਾਂ ਜਿੰਨੇ ਤੁਸੀਂ ਪੰਜਾਬੀ ਇਸ ਗੱਲ ਦੇ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਕਮੈਂਟ ਕਰ ਸਕਦੇ ਹੋ ਕੀ ਸੱਚ ਕੀ ਲੱਗਦਾ ਤਾਂ ਮੈਂ ਤੁਹਾਡਾ ਰਿਪਲਾਈ ਵੀ ਦੇਵਾਂਗਾ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਲਦੀ ਘੰਟੀਨ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ